Babushahi times ਸਭ ਦਾ ਸਵਾਗਤ ਹੈ। ਅੱਜ ਗੱਲਬਾਤ ਕਰਦੇ ਹਾਂ ਹਰਜਿੰਦਰ ਕੌਰ ਦੇ ਨਾਲ, ਜੋ ਸ਼੍ਰੋਮਣੀ Akali Dal ਦੇ ਨਾਲ ਜੁੜੇ ਹੋਏ ਸੀ, ਐਸਜੀਪੀਸੀ ਦੇ ਮੈਂਬਰ ਨੇ ਤੇ ਚੰਡੀਗੜ੍ਹ ਤੋਂ ਮੇਅਰ ਵੀ ਰਹੇ ਨੇ। ਅੱਜ ਸ਼੍ਰੋਮਣੀ Akali Dal ਵੱਲੋਂ ਉਹਨਾਂ ਨੂੰ ਪਾਰਟੀ ਦੀ ਮੈਂਬਰਸ਼ਿਪ ਤੋਂ ਜਿਹੜਾ ਹਟਾ ਦਿੱਤਾ ਗਿਆ, ਪਾਰਟੀ ਚੋਂ ਬਾਹਰ ਦਾ ਰਸਤਾ ਦਿਖਾਇਆ। ਕੀ ਇਹਦੇ ਕਾਰਨ ਨੇ, ਉਸ ਬਾਰੇ ਗੱਲਬਾਤ ਕਰਦੇ ਹਾਂ। ਮੈਮ, ਕਿਵੇਂ ਦੇਖਦੇ ਹੋ ਜਿਹੜਾ ਇਹ ਪਾਰਟੀ ਨੇ ਤੁਹਾਡੇ ਖਿਲਾਫ ਜਿਹੜਾ ਐਕਸ਼ਨ ਲਿਆ, ਕੀ ਵਜ੍ਹਾ ਮੰਨਦੇ ਹੋ ਜੀ ਇਸ ਦੀ?
ਪਹਿਲਾਂ ਤਾਂ ਜੀ ਮੈਂ ਇਹ ਤੁਹਾਡੇ ਨਾਲ ਸਪਸ਼ਟ ਕਰ ਦਿਆਂ ਕਿ ਤੁਹਾਨੂੰ ਮੈਨੂੰ ਇਹ ਖਬਰ ਤੁਹਾਡੇ ਰਾਹੀਂ ਮਿਲ ਰਹੀ ਹੈ, ਮੇਰੇ ਤੱਕ ਹਾਲੇ ਤੱਕ ਕਿਸੇ ਨੇ ਕੋਈ ਗੱਲ ਇੱਦਾਂ ਦੀ ਕੀਤੀ ਨਹੀਂ ਹੈ। ਦੂਜੀ ਗੱਲ ਹੈ ਕਿ ਮੈਂ ਇਸ ਗੱਲ 'ਤੇ ਬਹੁਤ ਹੈਰਾਨ ਵੀ ਹਾਂ, ਕਿਉਂਕਿ ਚੰਡੀਗੜ੍ਹ ਵਿੱਚ Akali Dal ਮੇਰੇ ਨਾਮ ਨਾਲ ਜਾਣਿਆ ਜਾਂਦਾ। ਮੇਰੀ ਤੀਹ ਸਾਲ ਦੀ ਚੰਡੀਗੜ੍ਹ ਦੇ ਵਿੱਚ Akali Dal ਨੂੰ ਖੜ੍ਹੇ ਕਰਨ ਦੀ ਮਿਹਨਤ ਹੈ। ਮੈਂ ਚੰਡੀਗੜ੍ਹ ਦੇ ਵਿੱਚ ਪੰਜ ਵਾਰੀ ਜਿੱਤੀ ਹੋਈ ਹਾਂ, ਇੱਕ ਵਾਰੀ ਚਾਰ ਵਾਰੀ ਮੈਂ ਕਾਉਂਸਲਰ ਜਿੱਤੀ ਹਾਂ, ਦੋ ਵਾਰੀ ਮੈਂ ਮੇਅਰ ਬਣੀ ਹਾਂ, ਔਰ ਇਸ ਤੋਂ ਵੀ ਵੱਧ ਕੇ ਮੈਂ ਪੂਰੀ ਐਮ ਪੀ ਦੀ ਕੌਂਸਟੀਚੁਐਂਸੀ ਚੰਡੀਗੜ੍ਹ ਦੀ S G P C member ਹਾਂ।
ਜੀ ਜੀ ਜੀ
ਔਰ ਇਹ ਸਾਰਾ ਮਾਣ ਮੈਨੂੰ ਚੰਡੀਗੜ੍ਹ ਲੋਕ ਦੇ ਲੋਕਾਂ ਨੇ ਦਿੱਤਾ ਹੋਇਆ।
ਬਿਲਕੁਲ
ਐਜ਼ ਅਕਾਲੀ ਲੀਡਰ ਚੰਡੀਗੜ੍ਹ ਦੇ ਲੋਕਾਂ ਨੇ ਮੈਨੂੰ ਮੇਰੇ ਸਿਰ 'ਤੇ ਹਮੇਸ਼ਾ ਸਿਹਰਾ ਬੰਨ੍ਹਿਆ ਅਤੇ ਮੈਂ ਜ਼ਿੰਦਗੀ 'ਚ ਉਹ ਮਾਣ ਵੀ ਲਿਆ ਕਿ Akali Dal ਦੇ ਮੰਤਰੀ ਆ ਕੇ ਚੰਡੀਗੜ੍ਹ 'ਚ ਮੇਰੀਆਂ ਸਟੇਜਾਂ 'ਤੇ ਖੜ੍ਹ ਕੇ ਕਹਿੰਦੇ ਰਹੇ ਵੀ ਚੰਡੀਗੜ੍ਹ ਵਿੱਚ ਹਰਜਿੰਦਰ ਕੌਰ Akali Dal ਕਰਕੇ ਨਹੀਂ ਹੈ, Akali Dal ਹਰਜਿੰਦਰ ਕੌਰ ਕਰਕੇ ਹੈ। ਇਹ ਮੇਰਾ ਇਹ ਮੇਰੀ ਬੈਕਗਰਾਊਂਡ ਹੈ ਸਾਰੀ, ਹੈ ਨਾ ਜੀ। ਮੈਂ ਬਹੁਤ ਜ਼ਿਆਦਾ ਹੈਰਾਨ ਹਾਂ ਕਿ ਜਿਸ ਗੱਲ ਦਾ ਮੈਨੂੰ ਇੱਕ ਲਫ਼ਜ਼ ਵੀ ਕਿਸੇ ਨੇ ਟੈਲੀਫੋਨ 'ਤੇ ਵੀ ਨਹੀਂ ਸਾਂਝਾ ਕੀਤਾ, ਤੁਸੀਂ ਅੱਜ ਮੇਰੇ ਨਾਲ ਗੱਲ ਕਰ ਰਹੇ ਹੋ। ਅਤੇ ਮੈਂ ਜ਼ਰੂਰ ਕਹਾਂਗੀ ਕਿ ਇਹ ਕਿਸੇ ਚਾਪਲੂਸ ਦੀ ਬਹੁਤ ਵੱਡੀ ਸ਼ਰਾਰਤ ਹੈ ਅਤੇ ਮੈਂ ਆਪਣੇ ਪਾਰਟੀ ਪ੍ਰਧਾਨ ਨੂੰ ਇਹ ਬੇਨਤੀ ਕਰਾਂਗੀ ਕਿ ਇਹੋ ਜਿਹੇ ਚਾਪਲੂਸਾਂ ਤੋਂ ਬਚੋ।
ਜੀ ਜੀ
ਇਹ ਉਹ ਲੋਕ ਹੋਣਗੇ ਜਿਹੜੇ ਪਾਰਟੀ ਨੂੰ ਸੱਚੀ ਮੁੱਚੀ ਖਤਮ ਕਰਨਾ ਚਾਹੁੰਦੇ ਨੇ।
ਤੁਸੀਂ ਅਪਰੋਚ ਕਰਨੀ ਚਾਹੋਗੇ ਜੀ ਪਾਰਟੀ ਪ੍ਰਧਾਨ ਨਾਲ ਇਸ ਬਾਰੇ?
ਤੁਸੀਂ ਨਹੀਂ, ਮੈਂ ਅਪਰੋਚ ਤੇ ਤਾਂ ਕਰਾਂਗੀ ਨਾ ਪਾਰਟੀ ਜਦੋਂ ਮੈਨੂੰ ਦੱਸੇਗੀ, ਮੈਨੂੰ ਤਾਂ ਪਤਾ ਹੀ ਨਹੀਂ। ਦੂਜੀ ਗੱਲ ਇਹ ਹੈ ਆ, ਤੁਸੀਂ ਪਾਰਟੀ ਦੇ ਡਿਸਪਲਿਨਰੀ ਕਮੇਟੀ ਦਾ ਚੇਅਰਮੈਨ ਪਰਿਵਾਰ ਸਮੇਤ ਛੱਡ ਕੇ ਦੂਜੀ ਥਾਂ ਤੋਂ ਇਲੈਕਸ਼ਨ ਲੜ ਰਿਹਾ ਹੈ ਨਾ, ਉੱਥੇ ਤਾਂ ਕੋਈ ਐਕਸ਼ਨ ਨਹੀਂ ਹੋਇਆ, ਨਾ ਕੋਈ ਮੈਨੂੰ ਨਹੀਂ ਪਤਾ ਵੀ ਕਿਹੜੀ ਡਿਸਪਲਿਨਰੀ ਕਮੇਟੀ ਨੇ ਮੇਰੇ 'ਤੇ ਐਕਸ਼ਨ ਲਿਆ, ਕਿਸ ਗੱਲ 'ਤੇ ਐਕਸ਼ਨ ਲਿਆ, ਨਾ ਕਿਸ ਨੇ ਮੈਨੂੰ। ਨਾਲੇ ਇਹ ਤਾਂ ਕੋਈ ਡਿਕਟੇਟਰਸ਼ਿਪ ਥੋੜ੍ਹੀ ਹੈ। ਮੈਂ ਜੀ ਮੈਂ ਖਾਨਦਾਨੀ ਅਕਾਲੀ ਹਾਂ, ਮੈਂ ਜੰਮੀ ਅਕਾਲੀ ਹਾਂ, ਅਕਾਲੀ ਸੀ, ਅਕਾਲੀ ਹਾਂ ਅਤੇ ਅਕਾਲੀ ਰਹਾਂਗੀ। ਔਰ ਮੈਂ ਇਹ ਵੀ ਕਹਾਂਗੀ ਕਿ ਚੰਡੀਗੜ੍ਹ ਵਿੱਚ ਮੈਂ ਡੈਮੋਕ੍ਰੈਟਿਕ ਤਰੀਕੇ ਨਾਲ ਜਿੱਤਦੀ ਰਹੀ ਹਾਂ।
ਜੀ
ਜੇ ਮੈਂ ਐਸ ਜੀ ਪੀ ਸੀ ਵੀ ਲੜੀ ਹੈ ਤੇ ਚੰਡੀਗੜ੍ਹ ਦੇ ਸਾਰੇ ਪ੍ਰਧਾਨਾਂ ਦੀ ਪਹਿਲਾਂ ਬਹੁਤ ਸੰਮਤੀ ਬਣਾਈ ਹੈ। ਮੈਂ ਤਾਂ ਕਦੀ ਪੈਰਾਸ਼ੂਟਰਿੰਗ ਵਾਲਾ ਕੰਮ ਹੀ ਨਹੀਂ ਕੀਤਾ ਜ਼ਿੰਦਗੀ 'ਚ। ਮੇਰਾ ਕੰਮ ਟੋਟਲ ਡੈਮੋਕ੍ਰੈਟਿਕ ਹੈ ਔਰ ਮੈਨੂੰ ਲੋਕ ਮੇਰੀਆਂ ਡੈਮੋਕ੍ਰੈਟਿਕ ਕਦਰਾਂ ਲਈ ਜਾਣਦੇ ਨੇ, ਲੋਕਤੰਤਰੀ ਕਦਰਾਂ ਲਈ ਵੀ ਜਾਣਦੇ ਨੇ ਅਤੇ ਮੈਨੂੰ ਲੋਕ ਮੇਰੀ ਇਮਾਨਦਾਰੀ ਕਰਕੇ ਵੀ ਜਾਣਦੇ ਨੇ।
ਮੈਮ, ਰੀਜ਼ਨ ਉਹਨਾਂ ਵੱਲੋਂ ਇਹ ਦਿੱਤਾ ਗਿਆ ਕਿ ਪਾਰਟੀ ਵਿਰੋਧੀ ਗਤੀਵਿਧੀਆਂ 'ਚ ਤੁਸੀਂ ਇਨਵੋਲਵਡ ਸੀ ਕਾਫੀ ਦਿਨਾਂ ਤੋਂ, ਸੰਜੇ ਟੰਡਨ ਨੂੰ ਤੁਸੀਂ ਸਪੋਰਟ ਕਰ ਰਹੇ ਸੀ, ਇਸ ਕਰਕੇ ਐਕਸ਼ਨ ਲੈਣਾ ਪਿਆ ਪਾਰਟੀ ਨੂੰ।
ਮੈਂ ਇਹ ਬਿਲਕੁਲ ਕਹਾਂਗੀ ਕਿ ਜੇ ਜੇ ਸੰਜੇ ਟੰਡਨ ਜਾਂ ਕੋਈ ਵੀ ਚੰਡੀਗੜ੍ਹ ਦੇ ਵਿੱਚ, ਉਹ ਪਵਨ ਬੰਸਲ ਹੈ, ਉਹ ਮਨੀਸ਼ ਤਿਵਾੜੀ ਹੈ, ਉਹ ਕੋਈ ਵੀ ਹੋਰ ਹੈ ਜਿਹੜਾ ਇਲੈਕਸ਼ਨ ਲੜ ਰਿਹਾ, ਜੋ ਤੁਸੀਂ ਇੱਕ ਦੂਜੇ ਨੂੰ ਜਾਣਦੇ ਹੋ, ਤੁਸੀਂ ਮਿਲਣ ਤੋਂ ਇਨਕਾਰ ਨਹੀਂ ਕਰਦੇ ਹੋ, ਤੁਸੀਂ ਮਿਲਦੇ ਹੋ, ਤੁਹਾਡੇ ਕਾਮਨ ਫਰੈਂਡਸ ਵੀ ਹੁੰਦੇ ਆ, ਤੁਸੀਂ ਗੁਰੂ ਘਰ ਬੈਠੇ ਹੋ, ਤੁਸੀਂ ਗੁਰੂ ਘਰ ਦੀ ਪ੍ਰਬੰਧਕ ਕਮੇਟੀ ਦੇ ਨਾਲ ਵੀ ਖੜ੍ਹਦੇ ਹੋ, ਖੜ੍ਹਦੇ ਹੋ ਨਾ। ਆਹ ਚਾਰ ਦਿਨ ਪਹਿਲਾਂ ਇੱਕ ਵਿਆਹ 'ਤੇ ਮੇਰੇ ਪਾਰਟੀ ਪ੍ਰਧਾਨ ਤੇ ਸੰਜੇ ਟੰਡਨ ਮਿਲੇ ਆ, ਉਹ ਇੱਕ ਦੂਜੇ ਨੂੰ ਜੱਫੀਆਂ ਪਾ ਕੇ ਮਿਲੇ ਆ।
ਜੀ ਜੀ
ਇਹਦਾ ਮਤਲਬ ਕੀ ਮੈਂ ਫੋਟੋ ਖਿੱਚ ਕੇ ਭੇਜਾਂ ਵੀ ਜਿਸ ਬੰਦੇ ਨੇ ਇਹ ਕਾਰਵਾਈ ਕੀਤੀ ਮੇਰੇ ਪ੍ਰਧਾਨ 'ਤੇ ਵੀ ਕਾਰਵਾਈ ਕਰੇ?
ਹੂੰ ਹੂੰ ਬਿਲਕੁਲ।
ਇਹ ਇੱਕ ਬਹੁਤ ਗਲਤ ਸਟੇਟਮੈਂਟ ਹੈ। ਮੈਂ ਕਦੇ ਵੀ ਕਿਸੇ ਦੂਜੀ ਪਾਰਟੀ ਦਾ ਨਾਂ ਲੈ ਕੇ ਪ੍ਰਚਾਰ ਨਹੀਂ ਕੀਤਾ, ਹੈ ਨਾ।
ਸੋ ਜੀ
ਔਰ ਜਿਹੜੀਆਂ ਤੁਹਾਡੀਆਂ ਸ਼ਹਿਰਦਾਰੀਆਂ ਸਾਂਝਾਂ ਹੁੰਦੀਆਂ ਨੇ ਹੁੰਦੀਆਂ ਨੇ, ਉਹਦੇ ਤੋਂ ਕਦੇ ਇਨਕਾਰ ਵੀ ਨਹੀਂ ਕਰਨਾ ਚਾਹੀਦਾ। ਔਰ ਮੈਂ ਵੈਲ ਰਿਸਪੈਕਟਡ ਪਰਸਨ ਹਾਂ, ਮੇਰਾ ਇੱਕ ਆਪਣਾ ਐਥਿਕਸ ਹੈ, ਮੇਰੀ ਮੇਰਾ ਇੱਕ ਕਿਰਦਾਰ ਹੈ, ਉਸ ਕਿਰਦਾਰ 'ਤੇ ਮੇਰੀ ਆਪਣੀ ਸਟੈਂਡਿੰਗ ਹੈ, ਹਰ ਮੁੱਦੇ 'ਤੇ ਮੇਰਾ ਆਪਣਾ ਸਟੈਂਡ ਹੈ ਔਰ ਮੈਂ ਹਮੇਸ਼ਾ ਆਪਣਾ ਸਟੈਂਡ ਕਾਇਮ ਰੱਖਿਆ ਜ਼ਿੰਦਗੀ 'ਚ।
ਸੋ ਤੁਹਾਡਾ ਜੀ ਮਤਲਬ ਤੁਸੀਂ ਤੁਸੀਂ Akali Dal ਦੇ ਨਾਲ ਲਾਸਟ ਮੋਮੈਂਟ ਤੱਕ, ਅੱਜ ਤੱਕ ਵੀ ਕਹਿ ਲਓ, Akali Dal ਦੇ ਨਾਲ ਸੀ ਤੇ Akali Dal ਦੀ ਸਪੋਰਟ ਕਰ ਰਹੇ ਸੀ।
ਮੈਂ ਹਾਂ ਤੇ ਮੈਂ ਰਵਾਂਗੀ ਵੀ ਜੀ, ਮੈਂ ਰਵਾਂਗੀ ਵੀ। ਔਰ ਇਹ ਇਹ ਜਿਹੜੀ ਤੁਸੀਂ ਤੁਸੀਂ ਨਹੀਂ ਸਮਝਦੇ ਕਿ ਇਹ ਕੋਈ ਡਿਕਟੇਟਰਸ਼ਿਪ ਹੈ? ਕੋਈ ਇੱਕ ਬੰਦਾ ਕਿਸੇ ਨੂੰ ਇੱਦਾਂ ਕੁਛ ਕਹਿ ਸਕਦਾ? ਤੁਸੀਂ ਮੈਨੂੰ ਦੱਸੋ।
ਮੈਮ, ਵੈਸੇ ਦੇਖਦੇ ਕਿ ਜੋ ਪੋਜੀਸ਼ਨ Akali Dal ਦੀ ਚੰਡੀਗੜ੍ਹ 'ਚ ਆਪਾਂ ਗੱਲ ਕਰੀਏ, ਕੈਂਡੀਡੇਟ ਕੈਂਡੀਡੇਟ ਨੇ ਅਸਤੀਫਾ ਦੇਤਾ, ਤੁਹਾਨੂੰ ਬਾਹਰ ਕੱਢਿਆ ਗਿਆ, ਸੋ ਕੀ ਪੋਜੀਸ਼ਨ ਦੇਖ ਰਹੇ ਹੋ ਪਾਰਟੀ ਦੀ?
ਮੈਨੂੰ ਇਹ ਲੱਗਦਾ ਮੈਨੂੰ ਇਹ ਲੱਗਦਾ ਹਾਂ ਮੈਨੂੰ ਇਹ ਲੱਗਦਾ, ਵੈਰੀ ਨਾਈਸ, ਮੈਨੂੰ ਇਹ ਲੱਗਦਾ ਵੀ ਉਹ ਜਿਹੜਾ ਕੱਲ੍ਹ Akali Dal ਦੇ ਪ੍ਰਧਾਨ ਨੇ ਆਪਣੇ ਯੂਨਿਟ ਨਾਲ ਅਸਤੀਫਾ ਦਿੱਤਾ, ਇਹਨਾਂ ਨੇ ਬੌਖਲਾਹਟ ਵਿੱਚ ਇੱਕ ਕਨਫਿਊਜ਼ਨ ਕ੍ਰੀਏਟ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੈਨੂੰ ਇਹ ਲੱਗ ਰਿਹਾ ਕਿ ਮੈਨੂੰ ਲੱਗਦਾ ਹਾਲੇ ਕਿ ਉਸ ਬੱਚੇ ਨੇ ਵੀ ਮੇਰੇ ਨਾਲ ਕੋਈ ਗੱਲ ਨਹੀਂ ਕੀਤੀ, ਮੇਰਾ ਉਹਦੇ ਨਾਲ ਕੋਈ ਵੀ ਮਤਲਬ ਇਸ ਪੱਖੋਂ ਸਾਂਝ ਨਹੀਂ ਹੋਈ, ਬਿਲਕੁਲ ਸਾਂਝ ਨਹੀਂ ਹੋਈ। ਜੋ ਮੇਰੇ ਨਾਲ ਸਲਾਹ ਕਰਦਾ ਤਾਂ ਮੈਂ ਸਗੋਂ ਸਲਾਹ ਨਾ ਦਿੰਦੀ ਉਹਨੂੰ ਬਿਲਕੁਲ ਵੀ, ਉਹਨੇ ਮੇਰੇ ਨਾਲ ਗੱਲ ਨਹੀਂ ਕੀਤੀ ਬਿਲਕੁਲ ਵੀ। ਪਰ ਮੈਨੂੰ ਇਹ ਲੱਗ ਰਿਹਾ ਕਿ ਇਹ ਚਾ ਇਹ ਨਾ ਆਪਣੇ ਆਪ ਨੂੰ ਕਿ ਚਾਹੁੰਦੇ ਨੇ ਵੀ ਦੋਸ਼ ਪ੍ਰਤੀ ਦੋਸ਼ 'ਚ ਪਾ ਕੇ ਨਾ ਇਹਨਾਂ ਨੂੰ ਭੰਬਲ ਭੂਸੇ 'ਚ ਪਾ ਕੇ ਅਸੀਂ ਆਪਣੀ ਜਾਨ ਛੁਡਾਈਏ। ਪਰ ਜਿਹਨੇ ਵੀ ਇਹ ਇਹ ਗੱਲ ਕਰੀ ਹੈ ਜਾਂ ਜਿਹਨੇ ਵੀ ਇਹ ਪ੍ਰੈਸ ਨੋਟ ਜਾਰੀ ਕਰਿਆ, ਮੈਂ ਸਮਝਦੀ ਹਾਂ ਕਿ ਉਹ ਬਹੁਤ ਇਮੈਚੁਰ ਸਟੈਪ ਹੈ, ਇਹ ਬਿਲਕੁਲ ਡਿਕਟੇਟਰਸ਼ਿਪ ਹੈਗੀ ਹੈ ਔਰ ਇਹ ਚੱਲੇਗੀ ਨਹੀਂ, ਇਹ ਜ਼ਿਆਦਾ ਦਿਨ ਤੱਕ ਚੱਲਣ ਵਾਲੀ ਨਹੀਂ ਹੈ। ਅਸੀਂ ਅਕਾਲੀ ਹਾਂ ਤੇ ਅਸੀਂ ਅਕਾਲੀ ਰਹਾਂਗੇ ਤੇ ਸਟਾਲਵਰਟ ਅਕਾਲੀ ਹਾਂ ਜਿਨ੍ਹਾਂ ਨੂੰ ਜਿਹੜੇ ਜਿੱਤ ਦਾ ਨਿਸ਼ਾਨ ਆ। ਮੈਂ ਹਮੇਸ਼ਾ ਪਾਰਟੀ ਪ੍ਰਧਾਨ ਨੂੰ ਕਿਹਾ, ਉਹਨਾਂ ਨੇ ਮੈਨੂੰ ਕਿਤੇ ਵੀ, ਤੁਸੀਂ ਦੇਖੋ ਜੀ, ਅੱਜ ਤੱਕ ਮੈਂ ਬਾਦਲ ਜਾ ਕੇ ਹਮੇਸ਼ਾ ਇਲੈਕਸ਼ਨ 'ਚ ਆਪਣਾ ਕੰਮ ਕੀਤਾ। ਬਾਦਲ ਸਾਹਿਬ ਮੈਨੂੰ ਆਪਣੇ ਕੋਲ ਬੁਲਾਉਂਦੇ ਰਹੇ ਔਰ ਮੇਰਾ ਰਿਕਾਰਡ ਰਿਹਾ ਕਿ ਮੈਂ ਹੰਡਰਡ ਪਰਸੈਂਟ ਨੈਗੇਟਿਵ ਨੂੰ ਪੋਜ਼ੀਟਿਵ ਕਰਦੀ ਰਹੀ ਹਾਂ, ਕਿਉਂਕਿ ਅਸੀਂ ਇਨਸਾਨੀ ਤੌਰ 'ਤੇ ਵੀ ਹਰ ਇਨਸਾਨ ਦੀ ਕਦਰ ਕਰਦੇ ਹਾਂ।
ਜੀ ਜੀ
ਪਾਰਟੀ ਨੂੰ ਹਮੇਸ਼ਾ ਇਨਰਿਚ ਕਰਨ ਲਈ ਅਸੀਂ ਆਪਣਾ ਯੋਗਦਾਨ ਪਾਇਆ ਔਰ ਮੈਨੂੰ ਮੇਰੇ 'ਤੇ ਤਾਂ ਕੋਈ ਉਂਗਲ ਚੱਕ ਵੀ ਨਹੀਂ ਸਕਦਾ ਜੀ ਕਦੀ ਇਸ ਤਰ੍ਹਾਂ ਦੀ। ਜੇ ਤੁਸੀਂ ਕਿਸੇ ਨੂੰ ਕਿਸੇ ਦੇ ਨਾਲ ਖੜ੍ਹੇ ਹੋਣ ਕਰਕੇ ਜਾਂ ਕਿਸੇ ਦੇ ਘਰੇ ਬੈਠੇ ਹੋਣ ਕਰਕੇ ਜੇ ਕੋਈ ਇੱਦਾਂ ਦੀ ਗੱਲ ਕਰੋ ਤੇ ਬਹੁਤ, ਇਹ ਤੇ ਸਾਰਿਆਂ ਦੇ ਨਿੱਜੀ ਰਿਸ਼ਤੇ ਹੁੰਦੇ ਨੇ ਕਿਤੇ ਨਾ ਕਿਤੇ, ਐਸੀ ਕੋਈ ਗੱਲ ਨਹੀਂ ਹੈ।
ਮੈਮ ਇੱਕ ਜੀ ਮੈਮ ਇੱਕ ਇਸ ਤੋਂ ਹਟ ਕੇ ਸਵਾਲ, ਲਾਸਟ ਸਵਾਲ ਮੈਂ ਕਰੂੰਗਾ, ਜੋ ਦਮਦਮੀ ਟਕਸਾਲ ਦੇ ਮੁਖੀ ਨੇ ਹਰਨਾਮ
ਹੂੰ ਮੈਂ ਉਹਦੇ ਬਾਰੇ ਕੁਛ ਨਹੀਂ ਕਵਾਂਗੀ ਜੀ, ਪਰ ਮੈਂ ਇਹ ਜ਼ਰੂਰ ਕਵਾਂਗੀ, ਇਹ ਜਿਹੜੀ ਦੇਖੋ ਇਹ ਸਟੇਟਮੈਂਟ ਹੈਗੀ ਕੁਆਂਟੀਟੇਟਿਵ, ਪਰ ਮੈਂ ਮੁੱਦਈ ਹਾਂ ਖਾਲਸਾਈ ਕਦਰਾਂ ਦੀ, ਸਿੱਖੀ ਸਿਧਾਂਤਾਂ ਦੀ, ਔਰ ਮੈਨੂੰ ਪਤਾ ਹੈ ਕਿ ਸੰਸਾਰ ਦੇ ਉੱਪਰ ਸਿੱਖ ਕਹਾਉਣਾ ਆਪਣੇ ਆਪ 'ਚ ਬਹੁਤ ਵੱਡੀ ਪ੍ਰਾਪਤੀ ਹੈ।
ਹੂੰ
ਹੈ ਨਾ? ਸੋ ਮੈਂ ਇਹਦੇ 'ਚ ਨਹੀਂ ਪੈਂਦੀ, ਇਸ ਗੱਲ 'ਚ ਨਹੀਂ ਪੈਂਦੀ ਮੈਨੂੰ, ਮੈਂ ਇਸ ਗੱਲ 'ਚ ਨਹੀਂ ਪੈਂਦੀ, ਪਰ ਮੈਂ ਜ਼ਰੂਰ ਚਾਹਾਂਗੀ ਕਿ ਹਰ ਸਿੱਖ ਜਿੱਥੇ ਜਿੱਥੇ ਬੈਠਾ ਉਹ ਸਰਬੱਤ ਦੇ ਭਲੇ ਨੂੰ ਸਮਰਪਿਤ ਹੋ ਕੇ ਸਿੱਖੀ ਕਦਰਾਂ ਦੇ ਨਾਲ ਆਪਣੀ ਸ਼ਾਨ ਬਣਾਵੇ, ਹੈ ਨਾ?
ਤੇ ਤੁਹਾਨੂੰ ਤੁਹਾਨੂੰ ਲੱਗਦਾ ਸਟੇਟਮੈਂਟ ਠੀਕ ਦਿੱਤੀ ਹੈ ਜੀ? ਠੀਕ
ਮੈਂ ਇਹਦੇ ਬਾਰੇ ਕੁਛ ਮੈਂ ਨਾ ਮੈਨੂੰ ਪਤਾ ਵੀ ਨਹੀਂ ਹਾਲੇ ਉਹ ਦਮਦਮੀ ਟਕਸਾਲ ਦੀ ਸਟੇਟਮੈਂਟ ਕੀ ਹੈ, ਇਹ ਮੈਨੂੰ ਨਹੀਂ ਪਤਾ।
ਜੀ, ਉਹਨਾਂ ਨੇ ਕਿਹਾ ਵੀ ਪੰਜ ਪੰਜ ਬੱਚੇ ਹਰੇਕ ਪਰਿਵਾਰ 'ਚ ਹੋਣੇ ਚਾਹੀਦੇ ਆ।
ਆਪਾਂ ਇਹ ਗੱਲ ਫਿਰ ਕਰਦੇ ਫਿਰ ਕਰਦੇ ਹਾਂ, ਇਹ ਵਿਸ਼ਾ ਲੰਬਾ ਹੈ, ਆਪਾਂ ਇਹਦੇ ਤੇ ਕੁਆਲੀਟੇਟਿਵਲੀ ਲੰਬੀ ਸਾਂਝ ਕਰਾਂਗੇ ਤਾਂ ਕਿ ਸੰਗਤਾਂ ਨੂੰ ਵੀ ਇਹਦੇ ਬਾਰੇ ਚੰਗੀ ਤਰ੍ਹਾਂ ਆਪਾਂ ਅਵੇਅਰ ਕਰ ਸਕੀਏ।
ਠੀਕ ਹੈ,
ਠੀਕ ਹੈ ਨਾ ਜੀ?
ਠੀਕ ਹੈ, ਠੀਕ ਹੈ ਜੀ, ਬਹੁਤ ਬਹੁਤ ਸ਼ੁਕਰੀਆ ਜੀ, ਧੰਨਵਾਦ।
ਹਾਂ, thank you, ਤੁਹਾਡੇ ਤੁਹਾਡੇ ਕਾਲ ਲਈ ਬੜਾ ਬੜਾ ਧੰਨਵਾਦ।
ਠੀਕ ਹੈ।